ਸਤਿ ਸ਼੍ਰੀ ਅਕਾਲ, Punjabi JK twenty four seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਤਰਨਤਾਰਨ ਸਾਹਿਬ ਤੋਂ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਕਿ ਬੀਤੀ ਦਿਨੀ ਜੋ ਕਿਸਾਨਾਂ ਉੱਪਰ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਲਾਠੀ ਚਾਰਜ ਕੀਤਾ ਗਿਆ ਤੇ ਇਸ ਮੁੱਦੇ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਅਗਲੀ ਰਣਨੀਤੀ ਬਣਾਉਣ ਲਈ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਤੁਹਾਨੂੰ ਡਿਟੇਲ ਵਿੱਚ ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਦਰਿਆ ਦੇ ਪੰਜਾਬ ਸਰਕਾਰ ਵੱਲੋਂ ਲਾਈ ਜਾ ਰਹੀ ਰੇਤਾ ਦੀ ਖੱਡ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਵੱਲੋਂ ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਏ ਕਿਸਾਨਾਂ ਉੱਪਰ ਲਾਠੀਚਾਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਚਲਦਿਆਂ ਇਸੇ ਰੋਸ ਵਿੱਚ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਸੋਹਣ ਸਿੰਘ ਸਵਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਅਤੇ ਹੜ੍ਹ ਪੀੜਤ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਜਜਵਿੰਦਰ ਸਿੰਘ ਦੀ ਅਗਵਾਈ ਹੇਠ ਕਿਸਾਨ ਯੂਨੀਅਨ ਦੇ ਆਗੂਆਂ ਦੀ ਇਕੱਤਰਤਾ ਹੋਈ, ਜਿਸ ਵਿੱਚ ਕਿਸਾਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਸਰਕਾਰ ਵੱਲੋਂ ਲੱਗ ਰਹੀ ਇਹ ਰੇਤਾ ਦੀ ਖੱਡ ਉਹ ਨਹੀਂ ਚੱਲਣ ਦੇਣਗੇ। ਔਰ ਇਸ ਮੌਕੇ ਤੁਹਾਨੂੰ ਦੱਸਦੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਆਪਣੀ ਰਣਨੀਤੀ ਨੂੰ ਲੈ ਕੇ ਕੀ ਕੁਝ ਮੀਡੀਆ ਨਾਲ ਗੱਲਬਾਤ ਕਰਦੇ ਹੋਇਆਂ ਕੀ ਕੁਝ ਜਾਣਕਾਰੀ ਦਿੱਤੀ ਗਈ, ਆਓ ਉਹ ਵੀ ਸੁਣਦੇ ਹਾਂ ਅਸੀਂ ਫਿਰ।
ਚਾਚਾ ਜੀ ਨਾਲ ਥੱਲੇ ਤੋਂ ਕੰਮ ਕਾਸ ਆ। ਇਹ ਕੋਈ ਕਿਸੇ ਸਮੇਂ ਦੇ ਵਿੱਚ ਆਰਡਰ ਵੀ ਆ ਵੀ ਜੇ ਦੁਸ਼ਮਣ ਇੱਟ ਚੁੱਕਦਾ ਨਾ ਤੇ ਸਿੱਖ ਪੱਥਰ ਚੁੱਕੇ। ਮੇਰਾ ਸਿੱਖ ਜਿਹੜੀਆਂ ਉਹ ਉੱਡ ਗਈਆਂ ਤੇ ਨਵੀਆਂ ਜਿਹੜੀਆਂ ਸੀ ਉਹ ਬਹਿ ਗਈਆਂ।
ਇਹ ਜੀ ਨਜਾਇਜ਼ ਖੱਡ ਜਿਹੜੀ ਆ ਉਹ ਸਰਕਾਰ ਦੀ ਸਰਪ੍ਰਸਤੀ ਹੇਠ ਚਾਲੂ ਕੀਤੀ ਇਹਨਾਂ ਨੇ ਕੱਲ੍ਹ, ਜਿਹੜੀ ਸੱਤਾਂ ਅੱਠਾਂ ਮਹੀਨਿਆਂ ਤੋਂ ਪਿੰਡ ਦੇ ਪੀੜਤ ਲੋਕ ਜਿਹੜੇ ਆ, ਜਿਹੜੇ ਦਰਿਆਵਾਂ ਨੂੰ ਚੰਗੀ ਤਰ੍ਹਾਂ ਸਮਝਦੇ ਆ, ਜਿਹੜੇ ਦਰਿਆਵਾਂ ਦੀ ਮਾਰ ਥੱਲੇ ਸੀਗੇ, ਉਹਨਾਂ ਲੋਕਾਂ ਨੇ ਰੋਕਾ ਰਕਾਈ ਕੀਤੀ ਸੀ ਤੇ ਕੱਲ੍ਹ ਪੂਰੀ ਤਰ੍ਹਾਂ ਅ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਬਾਈ ਫੋਰਸ ਹੋ ਕੇ ਪੁਲਿਸ ਫੋਰਸ ਆਈ ਆ, ਠੇਕੇਦਾਰਾਂ ਦੇ ਨਾਲ ਮਾਈਨਿੰਗ ਵਿਭਾਗ ਆਇਆ ਵਾ ਤੇ ਸਾਡੇ ਕਿਸਾਨ ਆਗੂਆਂ ਨੂੰ ਕੁੱਟ ਕੇ ਉੱਥੋਂ ਚੁੱਕ ਕੇ ਜੇਲ੍ਹ 'ਚ ਸੁੱਟ ਕੇ ਤੇ ਉਹ ਖੱਡ ਜਿਹੜੀ ਆ ਉਹ ਚਾਲੂ ਕਰਨ ਡਏ ਆ, ਰਾਹ ਰਸਤਾ ਬਣਾਉਣ ਡਏ ਆ। ਉਹਦੇ ਵਾਸਤੇ ਇਹ ਮੀਟਿੰਗ ਜਿਹੜੀ ਉਹ ਕੀਤੀ ਗਈ ਆ।
ਹੁਣ ਅਗਲੀ ਰਣਨੀਤੀ ਕੀ ਹੈ ਜੀ ਤੁਹਾਡੀ?
ਅਗਲੀ ਰਣਨੀਤੀ ਅਸੀਂ ਮੀਟਿੰਗਾਂ ਚੱਲ ਰਹੀ ਆ, ਇਹ ਤੋਂ ਬਾਅਦ ਹੁਣੇ ਐਲਾਨ ਕਰ ਦੇਣਾ ਵਾ। ਐਲਾਨ ਕਰਕੇ ਜਿਹੜਾ ਵਾ ਉਹ ਤੁਰਾਂਗੇ, ਜਿਹੜੇ ਬੰਨੇ ਵੀ ਤੁਰਾਂਗੇ, ਉਹ ਸਾਰੀਆਂ ਜਥੇਬੰਦੀਆਂ ਨਾਲ ਰਾਏ ਕਰਕੇ ਤੇ ਐਲਾਨ ਜਿਹੜਾ ਹੋਊਗਾ।
ਕੀ ਨਾਮ ਪ੍ਰਧਾਨ ਜੀ ਤੁਹਾਡਾ?
ਮੇਰਾ ਨਾਮ ਜਜਵਿੰਦਰ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਤਰਨਤਾਰਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਤੇ ਕੀ ਮਸਲਾ ਕੀ ਹੈ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ?
ਮਸਲਾ ਜੀ ਇਹ ਜਿਹੜਾ ਰੇਤਾ ਦੀ ਖੱਡ ਸਰਕਾਰ ਧੱਕੇ ਨਾਲ ਆ ਰਹੀ ਆ, ਉਸ ਮਤਲਬ ਮਸਲੇ ਤੇ ਸਾਡੇ ਕਿਸਾਨਾਂ ਤੇ ਕੱਲ੍ਹ ਲਾਠੀ ਚਾਰਜ ਕੀਤਾ ਗਿਆ ਬੰਨ੍ਹ ਦੇ ਉੱਪਰ। ਸਾਡੇ ਕਾਫੀ ਕਿਸਾਨ ਜਿਹੜੇ ਆ ਉਹਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਬੜੀ ਬੁਰੀ ਤਰ੍ਹਾਂ ਉਹਨਾਂ ਨੂੰ ਧੂਆ ਘੜੀਸੀ ਕਰਕੇ ਤੇ ਬੱਸਾਂ 'ਚ ਲਿਜਾ ਕੇ ਥਾਣੇ ਲਿਜਾਇਆ ਗਿਆ ਜੀ। ਔਰ ਉਸ ਮਸਲੇ ਤੇ ਅੱਜ ਪੰਜ ਚਾਰ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋ ਕੇ ਬੜੀ ਵੱਡੀ ਮੀਟਿੰਗ ਕੀਤੀ ਆ ਕਿ ਬਹੁਤ ਵੱਡਾ ਕਾਫਲੇ ਦਾ ਰੂਪ ਧਾਰ ਕੇ ਵੱਡੇ ਪੱਧਰ ਤੇ ਇਕੱਠ ਦਾ ਜਿਹੜਾ ਘਾਣ ਕੀਤਾ ਜਾਊਗਾ, ਇਕੱਠ ਨੂੰ ਰੋਕਿਆ ਜਾਊਗਾ।
ਤੇ ਹੁਣ ਇਸ ਤੋਂ ਅਗਲੀ ਰਣਨੀਤੀ ਤੁਹਾਡੀ ਕੀ ਹੈ ਜੀ, ਜਿਹੜੀ ਹੁਣ ਕੀ ਕਰਨ ਜਾ ਰਹੇ?
ਵੇਖੋ ਜੀ, ਇਹ ਸਾਰੇ ਜਥੇਬੰਦ ਜਿੰਨੇ ਵੀ ਅਸੀਂ ਸੂਬਾ ਆਗੂ ਨੇ, ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ, ਸਾਰੇ ਇਕੱਠੇ ਹੋ ਕੇ ਮੀਟਿੰਗ ਦੇ ਇਹ ਕਰਦਾ ਇਹ ਮਕਸਦ ਆ ਕਿ ਸਾਰੇ ਇਕੱਠੇ ਹੋ ਕੇ ਸਲਾਹ ਕਰਕੇ ਕਦੋਂ ਤੁਰਨਾ ਵਾ, ਉਹ ਅਗਲੀ ਰੂਪਰੇਖਾ ਜੀ ਆ ਥੋੜੇ ਟਾਈਮ ਤੱਕ ਤੁਹਾਨੂੰ ਉਹ ਵੀ ਦੱਸਾਂਗੇ।
ਤੇ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਆ ਤੇ ਇੱਕ ਜਿਹੜਾ ਅੰਗਹੀਣ ਬੰਦਾ ਸੀ ਉਹਦੀ ਵੀ ਕੁੱਟਮਾਰ ਪੁਲਿਸ ਵੱਲੋਂ ਕੀਤੀ ਗਈ, ਉਹ ਤੇ ਕੀ ਕਹਿਣਾ?
ਉਹ ਤੇ ਬਹੁਤ ਜ਼ਿਆਦਾ ਮਾੜੀ ਹਰਕਤ ਕੀਤੀ ਜੀ ਮੁਲਾਜ਼ਮ ਸਾਡੇ, ਉਹ ਜਿਹੜੇ ਵੀਰ ਆ ਮੁਲਾਜ਼ਮ ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ ਜਿਹੜੇ ਉਹ ਮੁਲਾਜ਼ਮ ਨੇ, ਪਰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਇੱਕ ਤਾਂ ਉਹਦੇ ਵਿਚਾਰੇ ਦੀ ਲੱਤ ਨਹੀਂ ਹੈਗੀ, ਉਹ ਉਲਟਾ ਉਹਨੂੰ ਧੂਆ ਘੜੀਸੀ ਕੀਤੀ ਗਈ। ਇਹ ਬਹੁਤ ਮੰਦ ਮੰਦਭਾਗੀ ਘਟਨਾ ਜਿਹੜੀ ਹੋਈ ਹੈ।
ਬੰਦੇ ਛੱਡ ਦਿੱਤੇ ਗਏ ਪੁਲਿਸ ਵੱਲੋਂ?
ਨਹੀਂ ਜੀ, ਕੋਈ ਬੰਦਾ ਨਹੀਂ ਛੱਡਿਆ। ਪਹਿਲਾਂ ਕਹਿੰਦੇ ਹਰੀਕੇ ਥਾਣੇ ਆ, ਬਾਅਦ ਸਾਨੂੰ ਖਬਰ ਮਿਲੀ ਵੀ ਚੋਲੇ ਥਾਣੇ ਆ, ਹੁਣ ਪੱਟੀ ਦਾ ਤਾਂ ਕਹੀ ਜਾਂਦੇ ਆ। ਵੇਖੋ ਜਿੰਨਾ ਚਿਰ ਛੱਡਦੇ ਨਹੀਂ, ਕੀ ਕਹਿ ਸਕਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਹਦੀ ਮਸਲਾ ਇਸ ਤਰ੍ਹਾਂ, ਤੁਸੀਂ ਪੱਤਰਕਾਰ ਟੀਮ ਆ, ਕੱਲ ਮੁੰਡਾ ਉੱਥੇ ਰਿਹਾ ਵਾ। ਇਹ ਅਸਲ ਦੇ ਵਿੱਚ ਅਚਾਨਕ ਕੱਲ ਕੋਈ ਠੇਕੇਦਾਰਾਂ ਨੇ ਸਰਕਾਰ ਨਾਲ ਗੱਲ ਕਰਕੇ ਬਹੁਤ ਵੱਡੀ ਫੋਰਸ ਲਿਆ ਕੇ, ਨਾਲ ਜਨਾਨੀਆਂ ਦੀ ਫੋਰਸ ਤੇ ਜੈਂਟਸ ਸਾਰਾ ਐਸਐਸਪੀ ਤੱਕ ਆਏ ਆ। ਉਹਨਾਂ ਆ ਕੇ ਖੱਡ ਲਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਕੋਲ ਚੰਦ ਬੰਦੇ ਉੱਥੇ ਗਏ ਸੀ ਜਿਨ੍ਹਾਂ ਨੂੰ ਦੁੱਖ ਤਕਲੀਫ ਸੀ। ਉਹਨਾਂ ਨੇ ਆਖਿਆ ਵੀ ਨਹੀਂ, ਸਾਡੀਆਂ ਪੈਲੀਆਂ ਰੁੜਨਗੀਆਂ। ਡੱਕਿਆ, ਮੁੜ ਕੇ ਦਾਸ ਨੂੰ ਫੋਨ ਕੀਤਾ, ਮੈਂ ਵੀ ਉੱਥੇ ਗਿਆ ਜੀ। ਵੈਸੇ ਤਾਂ ਅਸੀਂ ਠੇਕੇਦਾਰ ਨਾਲ ਮੈਂ ਗੱਲ ਕੀਤੀ ਵੀ ਤੁਸੀਂ ਕਾਹਲੇ ਨਾ ਪਾਓ, ਕੋਈ ਬਹਿ ਕੇ ਗੱਲ ਕਰਾਂਗੇ। ਡੀਐਸਪੀ ਨੇ ਵੀ ਇਹੋ ਗੱਲ ਕਹੀ ਵੀ ਆਪਾਂ ਬਹਿ ਕੇ ਗੱਲ ਕਰੀਏ। ਪਰ ਕੁਝ ਬੰਦੇ ਵਿੱਚੋਂ ਜਿਹੜੇ ਸੀ ਉਹ ਤੁਹਾਨੂੰ ਪਤਾ ਹੁੰਦਾ, ਤੇ ਕੁਝ ਪੁਲਿਸ ਨੇ ਵੀ ਜਿਹੜੀ ਕਾਹਲੀ ਕੀਤੀ ਆ, ਮੈਨੂੰ ਨਹੀਂ ਪਤਾ ਉਹ ਠੇਕੇਦਾਰਾਂ ਦੇ ਗੱਲ ਕਾਹਲੀ ਕੀਤੀ ਆ ਕਹਿਣ ਤੇ ਸ਼ਾਇਦ ਕੋਈ ਨਾ ਕੋਈ ਕਿਸੇ ਬੰਦੇ ਨੂੰ ਗੱਲੇ ਬੰਦੇ ਨੂੰ ਕੋਈ ਗੱਲ ਲੱਗ ਜਾਂਦੀ। ਪਰ ਉੱਥੇ ਜਦੋਂ ਲਾਠੀ ਚਾਰਜ ਹੋ ਗਿਆ, ਬੰਦਿਆਂ ਨੂੰ ਕੁੱਟਿਆ ਗਿਆ ਤੇ ਕੁੱਟ-ਕੁੱਟ ਕੇ ਧੂ ਧੂ ਕੇ ਬੱਸਾਂ ਦੇ ਵਿੱਚ ਸੁੱਟਿਆ ਗਿਆ। ਫਿਰ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਗਿਆ ਕਦੇ ਕਿਸੇ ਥਾਣੇ ਤੇ ਕਦੇ ਕਿਸੇ ਥਾਣੇ 'ਚ। ਫਿਰ ਥਾਣਿਆਂ ਤੇ ਗੱਲ ਨਹੀਂ ਰਹਿੰਦੀ, ਉਹਨਾਂ ਨੂੰ ਜੇਲ੍ਹ 'ਚ ਦਿੱਤਾ ਰਾਤ ਦਾ। ਉਹ ਪਤਾ ਨਹੀਂ ਕਿਹੜੀ ਹਾਲਾਤਾਂ ਦੇ ਵਿੱਚ ਆ, ਕਈਆਂ ਦੀ ਦਵਾਈ ਮੁੱਕੀ ਹੋਣੀ ਆ, ਕੋਈ ਹਾਰਟ ਦੀ ਦਵਾਈ ਖਾਂਦਾ ਵਾ ਤੇ ਉਹਨਾਂ ਨੂੰ ਰਾਤ ਦਾ ਜੇਲ੍ਹ 'ਚ ਦਿੱਤਾ ਗਿਆ ਵਾ। ਸਾਡੇ ਤੋਂ ਮਗਰ ਵੀ ਨਹੀਂ ਕਿਸੇ ਬੰਨੇ ਜਾਇਆ ਗਿਆ। ਇਹ ਧੱਕੇਸ਼ਾਹੀ ਜਿਹੜੀ ਇਹਦੀ ਬਹੁਤ ਮਾੜੀ ਗੱਲ ਆ ਜੀ। ਕੋਈ ਵੀ ਸਰਕਾਰ ਹੋਵੇ, ਪਬਲਿਕ ਨੇ ਬਣਾਈ ਹੁੰਦੀ ਆ, ਪਬਲਿਕ ਦੀਆਂ ਵੋਟਾਂ ਨਾਲ ਬਣੀ ਹੁੰਦੀ ਆ। ਇਸ ਤਰ੍ਹਾਂ ਧੱਕੇਸ਼ਾਹੀ ਜਿਹੜੀ ਪੁਲਿਸ ਦੀ ਨਹੀਂ ਹੋਣੀ ਚਾਹੀਦੀ। ਹਾਂ, ਜੇ ਕੋਈ ਕਰਨੀ ਗੱਲ ਤੇ ਸਾਡੇ ਤੋਂ ਮੰਤਰੀ ਵੋਟਾਂ ਲੈਣ ਆ ਸਕਦਾ, ਆ ਕੇ ਪਬਲਿਕ ਨੂੰ ਬਹਾ ਕੇ ਯਾਰ ਗੱਲ ਕਰ ਲੈਂਦਾ, ਕੀ ਦੁੱਖ ਤਕਲੀਫ ਤੁਹਾਨੂੰ। ਦੋਵਾਂ ਦੀ ਗੱਲ ਸੁਣਦਾ, ਠੇਕੇਦਾਰ ਦੀ ਵੀ ਸੁਣਦਾ, ਸਾਡੀ ਵੀ ਸੁਣਦਾ, ਸ਼ਾਇਦ ਕੋਈ ਹੱਲ ਨਿਕਲ ਆਉਂਦਾ। ਤੇ ਡਾਂਗਾ ਸੋਟਿਆਂ ਨਾਲ ਤੇ ਤੁਸੀਂ ਕਿਤੇ ਵੀ ਹੱਲ ਨਹੀਂ ਇਹਦੇ ਤੱਕ ਨਿਕਲਦਾ ਵੇਖਿਆ। ਡਾਂਗਾ ਸੋਟਿਆਂ ਸੁਪਰੀਮ ਕੋਰਟ ਦਾ ਆਰਡਰ ਆ। ਜੂੰਦ ਪਿੰਡ ਦੇ ਵਿੱਚ ਤੁਹਾਨੂੰ ਪਤਾ ਵੀ ਸੱਤ ਸੌ ਕਿੱਲਾ ਜ਼ਮੀਨ ਡੱਕੀ ਹੋਈ ਗ੍ਰਾਂ ਜਥੇਬੰਦੀ ਨੇ। ਅਸੀਂ ਵੀ ਕੱਲ੍ਹ ਨੂੰ ਉੱਥੇ ਬੱਸਾਂ ਭਰ ਕੇ ਜਾ ਰਹੇ, ਬੜੀ ਵੱਡੀ ਕਾਨਫਰੰਸ ਆ ਤੇ ਉਹਦੇ ਤੇ ਸਾਰਿਆਂ ਦੇ ਪਰਚੇ ਹੋਏ, ਐਸਐਸਪੀ ਤੱਕ ਬਾਹਾਂ ਭੱਜੀਆਂ, ਲੱਤਾਂ ਭੱਜੀਆਂ, ਉਹ ਕਿਤੇ ਜ਼ਮੀਨ ਦਾ ਕਬਜ਼ਾ ਲੈ ਲਿਆ। ਹੁਣ ਕਿਸੇ ਨੂੰ ਆਪਾਂ ਤੁਸੀਂ ਟਟਿਆਉਲੀ ਹੈ ਜਾਂ ਤਿੱਤਰੀ ਹੈ ਜਾਂ ਕੋਈ ਚਿੜੀ ਆ, ਉਹ ਵੀ ਆਉਂਦੇ ਆਉਂਦਿਆਂ ਦੇ ਬੈਠੀ ਹੋਈ ਯਾਰ ਕਿੰਨੀਆਂ ਦੰਦੀਆਂ ਵੱਢਦੀ ਅੱਗੋਂ ਵੀ ਮੇਰਾ ਘਰ ਆਏ। ਇਹ ਤੇ ਨਾ ਗੱਲ ਵੀ ਕਿਸੇ ਨੇ ਜੋਰਾ ਜੱਬੀ ਆ ਤੇ ਗੱਲ ਮਾੜੀ ਆ, ਸਾਨੂੰ ਦੁੱਖ ਆ ਵੀ ਜਿਹੜਾ ਜੋਰਾ ਜੱਬੀ ਕੀਤੀ ਗਈ, ਇਹ ਗੱਲ ਮਾੜੀ ਆ।
ਹੁਣ ਅਗਲਾ ਐਕਸ਼ਨ ਕੀ ਹੈ ਤੁਹਾਡੇ ਵੱਲੋਂ?
ਤੁਹਾਡੇ ਕੋਲੇ ਹੀ ਐਕਸ਼ਨ ਐਕਸ਼ਨ ਸੁਖਵਿੰਦਰ ਸਿੰਘ ਸਭਰਾ ਨੂੰ ਸਾਰਾ ਦੇ ਦਿੱਤਾ ਜੇ ਇਖਤਿਆਰ ਸਾਰੀਆਂ ਜਥੇਬੰਦੀਆਂ ਨੇ। ਉਹ ਜੋ ਸਾਨੂੰ ਇਖਤਿਆਰ ਜਾਂ ਆਰਡਰ ਕਰਨਗੇ, ਐ ਨੂੰ ਆਖਣਗੇ ਹਰੀਕਾਂ ਨੂੰ ਹਰੀਕਾਂ ਨੂੰ ਤੁਰ ਪਾਂਗੇ, ਖਾਡਾਂ ਨੂੰ ਆਖਣ ਖਾਡਾਂ ਨੂੰ ਤੁਰ ਪਾਂਗੇ। ਜੇ ਇਹਨੂੰ ਉਹ ਸਾਨੂੰ ਇੱਥੋਂ ਸਾਰੇ ਸੰਗਤ ਦਾ ਹੁਕਮ ਲੈ ਕੇ ਸਾਰਿਆਂ ਦੇ ਬਾਹੀਂ ਖੜੀਆਂ ਕਰਾ ਕੇ ਕਰਨਗੇ, ਉਦੋਂ ਉਦੋਂ ਤੁਰ ਪਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ। ਮੈਂ ਇੱਥੇ ਪ੍ਰੈਸ ਭਾਈਚਾਰਾ ਸਾਡਾ ਚੌਥਾ ਥੰਮ ਸਤਿਕਾਰਯੋਗ ਆ, ਜਿਹੜਾ ਸਾਡੀ ਆਵਾਜ਼ ਨੂੰ ਦੁਨੀਆ ਦੇ ਕੋਨਿਆਂ ਵਿੱਚ ਬੁਲੰਦ ਕਰਦਾ। ਮੈਂ ਇੱਥੇ ਸਭਰਾ ਨਗਰ ਪਹੁੰਚੇ ਤੇ ਇਹਨਾਂ ਦਾ ਧੰਨਵਾਦ ਕਰਦਾ ਪ੍ਰੈਸ ਭਾਈਚਾਰੇ ਦਾ। ਜਿਹੜੀ ਸਰਕਾਰ ਆ, ਇਹਦੇ ਕੋਈ ਹਾਲਾਤ ਠੀਕ ਨਹੀਂ। ਇਹ ਪਿਛਲੇ ਸਮੇਂ ਦੇ ਵਿੱਚ ਜਦੋਂ ਫਲੱਡ ਆਇਆ, ਬੰਨ ਰੁੜਿਆ। ਉਹ ਕਿਉਂ ਰੁੜਿਆ? ਉੱਥੇ ਖੱਡ, ਜਿਹੜੀ ਰੇਤ ਦੀ ਖੱਡ ਉਹ ਲੱਗੀ ਸੀ। ਰੇਤ ਦੀ ਖੱਡ ਲੱਗਣ ਕਾਰਨ ਘੜੁੰਮਾਂ ਦੇ ਥੱਲੇ ਬੰਨ ਰੁੜਿਆ, ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਸਾਡਾ ਕਿਸਾਨ ਡੁੱਬ ਗਿਆ, ਝੋਨੇ ਦੀ ਬਰਬਾਦੀ ਹੋ ਗਈ। ਇਹ ਪੰਜਾਬ ਸਰਕਾਰ ਨੇ ਇੱਕ ਨਵਾਂ ਪੈਸਾ ਨਹੀਂ ਦਿੱਤਾ, ਜਿਹੜੀ ਬੜੇ ਬੜੇ ਕੂੜ ਦੇ ਦਾਅਵੇ ਕਰਦੀ ਸੀ। ਅੱਜ ਜਿਹੜੀ ਰੇਤ ਦੀ ਖੱਡ ਆ, ਮੈਨਿੰਗ ਆ, ਸਰਕਾਰ ਜਦੋਂ ਅਸੀਂ ਜਾਂਦੇ ਆ ਵੀ ਫਲਾਨੇ ਥਾਂ ਤੇ ਕੋਈ ਵਾਰਦਾਤ ਹੋਈ ਆ ਜਾਂ ਕੋਈ ਨਸ਼ਾ ਵੇਚ ਰਿਹਾ, ਜਦੋਂ ਕੋਈ ਜਾ ਕੇ ਦੱਸਦੇ ਆ ਤੇ ਸਾਡੇ ਕੋਲੇ ਮੁਲਾਜ਼ਮ ਹੈ ਨਹੀਂ, ਤੇ ਕੱਲ ਇੰਨੇ ਮੁਲਾਜ਼ਮ ਕਿੱਥੋਂ ਆ ਗਏ ਜਿਨ੍ਹਾਂ ਵਿੱਚ ਸਾਡੀਆਂ ਭੈਣਾਂ ਸੀ ਸਤਿਕਾਰਯੋਗ, ਉਹਨਾਂ ਆਪਦੇ ਕੱਦ ਤੋਂ ਵੱਧ ਛੇ ਛੇ ਫੁੱਟ ਡਾਂਗਾਂ ਫੜੀਆਂ ਸੀ। ਮਤਲਬ ਕਹਿਣ ਦਾ ਵੀ ਕੱਲ ਮੁਲਾਜ਼ਮ ਜਿਹੜੀ ਕੱਲ ਕਿੱਥੋਂ ਆਏ ਤੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ, ਕਿਸਾਨ ਕੁੱਟੇ, ਕਿਸਾਨਾਂ ਨੂੰ ਥਾਣਿਆਂ ਦੇ ਵਿੱਚ ਬੰਦ ਕੀਤਾ। ਇਹ ਜਿਹੜੀ ਖੱਡ ਆ, ਜਥੇਬੰਦੀਆਂ ਦਾ ਏਕਾ ਵਾ, ਛੇਆਂ ਜਥੇਬੰਦੀਆਂ ਦਾ, ਇਹ ਖੱਡ ਬਿਲਕੁਲ ਸਾਡੇ ਵਾਸਤੇ ਘਾਤਕ ਆ। ਕਿਸਾਨ ਮਾਰੂ ਨੀਤੀ ਖੱਡ ਆ, ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ। ਸਾਡਾ ਅੱਜ ਸਭਰਾ ਦੇ ਵਿੱਚ ਸਾਰੀਆਂ ਜਥੇਬੰਦੀਆਂ ਦਾ ਇਕੱਠ ਆ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਨੇ ਸਰਦਾਰ ਸੁਖਵਿੰਦਰ ਸਿੰਘ ਸਭਰਾ ਨੂੰ ਦੱਸ ਦਿੱਤਾ ਵਾ ਵੀ ਜਿਹੜੀ ਇਹ ਗਵਾਹੀ ਆ ਤੁਸੀਂ ਅੱਗੇ ਲਾ ਕੇ ਕਰੋ ਤੇ ਜਥੇਬੰਦੀ ਚੱਟਾਨ ਵਾਂਗੂ ਖੜੂਗੀ, ਪਿੱਛੇ ਨਹੀਂ ਹਟੂਗੀ। ਜਿਹੜੀ ਕੋਈ ਅੱਜ ਇੱਕ ਹਿਸਾਬ ਦੀ ਕਿਸ਼ਤੀ ਆ ਤੇ ਜਿਹੜਾ ਚੱਪੂ ਲਾਉਣ ਵਾਸਤੇ ਉਹਨੂੰ ਜਿਹੜਾ ਆਰਡਰ ਸਭਰਾ ਨੂੰ ਦੇ ਦਿੱਤਾ ਸੁਖਵਿੰਦਰ ਸਿੰਘ ਨੂੰ, ਤੇ ਕੋਟ ਬੁੱਢਾ ਜਿਹੜੀ ਜਥੇਬੰਦੀਆਂ ਚਟਾਨ ਵਾਂਗੂ ਖੜੀ ਆ ਤੇ ਬਿਲਕੁਲ ਇਹ ਖੱਡ ਨਹੀਂ ਲੱਗਣ ਦਿੱਤੀ ਜਾਵੇਗੀ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲਈ। ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ।